ਕੀ ਨਾਮ ਆਪਣਾ ਜੀ?
ਕਸ਼ਮੀਰ ਕੌਰ।
ਕਿਹੜੀ ਜਗ੍ਹਾ ਤੋਂ ਆਪਾਂ?
ਗੁਰਦਾਸਪੁਰ ਤੋਂ।
ਠੀਕ ਆ ਜੀ। ਭੈਣੇ, ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਇੱਕ ਮੇਰਾ ਬੀਪੀ ਬਹੁਤ ਵੱਧਦਾ ਸੀ, ਇੱਕ ਮੇਰੀ ਲੱਤ ਬਹੁਤ ਦਰਦ ਹੁੰਦੀ ਸੀ।
ਲੱਤ ਦਰਦ ਕਰਦੀ ਸੀ?
ਹਾਂਜੀ, ਮੇਰੇ ਕੋਲ ਖੜ੍ਹ ਕੇ ਰੋਟੀ ਨਹੀਂ ਸੀ ਬਣਦੀ, ਘਰ ਦਾ ਕੰਮ ਨਹੀਂ ਸੀ ਹੁੰਦਾ। ਜੀ। ਰੋਟੀ ਬਣਾਉਣ ਦੇ ਟਾਈਮ ਵੀ ਮੈਂ ਕੁਰਸੀ ਟੇਬਲ ਦਾ ਸਹਾਰਾ ਲੈਂਦੀ ਸੀ।
ਜੀ, ਤੇ ਆਪਣਾ ਬੀਪੀ ਕਿੰਨੇ ਸਮੇਂ ਤੋਂ ਵੱਧਦਾ ਸੀ?
10-12 ਸਾਲ ਤੋਂ।
ਤੇ ਆਪਾਂ ਕੋਈ ਗੋਲੀ ਲੈ ਰਹੇ ਸੀ ਕੋਈ?
ਹਾਂਜੀ, ਐਮਲੋਂਗ ਦੀ ਗੋਲੀ ਖਾਂਦੀ ਸੀ।
ਐਮਲੋਨ ਦੀ ਗੋਲੀ ਖਾ ਰਹੇ ਸੀ, 10 ਸਾਲ ਤੋਂ ਬੀਪੀ ਵੱਧਦਾ ਸੀ।
ਹਾਂਜੀ।
ਤੇ ਘਰ ਦੇ ਕੰਮ ਕਾਰ 'ਚ ਤੁਹਾਨੂੰ ਬਹੁਤ ਦਿੱਕਤ ਸੀ, ਸਰੀਰ 'ਚ ਪੇਨ ਹੁੰਦੀ ਸੀ?
ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ, ਮੈਂ ਕਰ ਨਹੀਂ ਸਕਦੀ।
ਜੀ, ਤੇ ਆਪਾਂ ਜਦੋਂ ਡਾਕਟਰਾਂ ਕੋਲ ਜਾਂਦੇ, ਡਾਕਟਰ ਤੁਹਾਨੂੰ ਕੀ ਕਹਿੰਦੇ ਸੀ?
ਡਾਕਟਰ ਕਹਿੰਦੇ ਸੀ ਬੀਪੀ ਦੀ ਪੱਕੀ ਗੋਲੀ ਲਾ ਛੱਡੋ।
ਬੀਪੀ ਪੱਕੀ ਗੋਲੀ ਖਾਣੀ ਹੈਗੀ ਆ ਜੀ।
ਹਾਂਜੀ।
ਤੇ ਆਪਾਂ ਤੁਹਾਨੂੰ ਸਰਵਿਸ ਪੈਕ ਦਿੱਤਾ ਹੈਗਾ ਆ, ਸਰਵਿਸ ਪੈਕ ਵਰਤਣ ਤੋਂ ਅੱਜ ਤੁਸੀਂ ਕੀ ਮਹਿਸੂਸ ਕਰਦੇ, ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਹਰ ਇੱਕ ਭੈਣ ਭਰਾ ਸਰਵਿਸ ਪੈਕ ਵਰਤੇ ਤੇ ਆਪਣੇ ਸਿਹਤ ਨੂੰ ਤੰਦਰੁਸਤ ਰੱਖੇ।
ਯਾਨੀ ਕਿ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ ਆ। ਤੁਸੀਂ ਅੱਜ ਕੋਈ ਮੈਡੀਸਨ ਗੋਲੀ ਖਾ ਰਹੇ ਆ ਕੋਈ?
ਹਾਂਜੀ, ਨਹੀਂ, ਕੋਈ ਨਹੀਂ ਖਾਂਦੀ।
ਬੀਪੀ ਦੀ ਗੋਲੀ ਖਾ ਰਹੇ ਹੋ?
ਹਾਂਜੀ, ਨਹੀਂ।
ਯਾਨੀ 10 ਸਾਲ ਦੀ ਜਿਹੜੀ ਬੀਪੀ ਦੀ ਗੋਲੀ ਸੀ ਤੁਹਾਡੀ, ਅੱਜ ਬੰਦ ਹੋ ਚੁੱਕੀ ਹੈਗੀ ਆ?
ਹਾਂਜੀ, ਬੰਦ ਹੋ ਗਈ।
ਕੋਈ ਹੋਰ ਸਰੀਰ ਠੀਕ ਆ, ਕੋਈ ਥਕਾਵਟ ਵਗੈਰਾ?
ਥਕਾਵਟ ਨਹੀਂ ਹੁੰਦੀ।
ਕੀ ਕਹਿਣਾ ਚਾਹੁੰਦੇ, ਜਿਹੜੀ ਤੁਹਾਡੀ ਵੀਡੀਓ ਇਹਨੂੰ ਲੱਖਾਂ ਲੋਕ ਦੇਖਣਗੇ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਇਹੋ ਕਹਿਣਾ ਚਾਹੁੰਦੀ ਹਾਂ ਵੀ ਹਰ ਇੱਕ ਭੈਣ ਭਰਾ ਬੋਡੀ ਸਰਵਿਸ ਯੂਜ਼ ਕਰੇ ਤਾਂ ਆਪਣੀ ਸਿਹਤ ਨੂੰ ਤੰਦਰੁਸਤ ਰੱਖੇ।
Thank you.